ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਮੰਗਲਵਾਰ ਦਾ, ਮੰਗਲਵਾਰ ਅੱਜ ਅੱਜ ਦਿਨ ਹੈਗਾ ਜੀ ਮੰਗਲਵਾਰ ਦਾ ਤੇ ਟਾਈਮ ਹੋ ਗਏ ਨੇ ਪੰਜ ਚਾਰ ਵੱਜ ਗਏ। ਤੇ ਮੇਰੇ ਆ ਗਏ ਮਾਸੀ ਜੀ ਦਾ ਫੋਨ। ਮੇਰੇ ਮਾਸੀ ਕਹਿੰਦੇ ਅਸੀਂ ਆ ਰਹੇ ਹਾਂ ਤੇਰੇ ਕੋਲ ਨੂੰ, ਵੀ ਅਸੀਂ ਆਉਣ ਲੱਗੇ ਆ। ਮੈਂ ਕਿਹਾ ਆ ਜਾਓ। ਕਹਿੰਦੇ ਘਰੇ ਆ? ਮੈਂ ਕਿਹਾ ਹਾਂ, ਅਸੀਂ ਘਰੇ ਆ, ਆ ਜਾਓ। ਤੇ ਇੱਥੇ ਅਸੀਂ ਕੰਮਕਾਰ ਸਾਰੇ ਨਿਬੇੜ ਲਏ ਸੀਗੇ, ਸਵੇਰ ਦੇ ਵਿਹਲੇ ਬੈਠੇ ਆ। ਤੇ ਮੇਰੇ ਸੱਟ ਲੱਗੀ, ਤੁਹਾਨੂੰ ਪਤਾ ਹੀ ਹੈ, ਥੋੜੀ ਜਿਹੀ ਲੱਗੀ ਹੋਈ ਗੋਡੇ ਦੇ ਵਿੱਚ ਦਰਦ ਹੈਗਾ ਮੇਰੇ ਹਨਾ ਗੋਡੇ 'ਚ, ਪਰ ਥੋੜਾ ਜਿਹਾ ਕੂਹਣੀ 'ਚ ਆ ਥੋੜਾ ਜਿਹਾ, ਕਿਉਂਕਿ ਮੈਂ ਗਿਰੇ ਹੀ ਬਹੁਤ ਗੰਦੇ ਤਰੀਕੇ ਨਾਲ ਆ।
ਤੇ ਵਲੌਗ ਅਸੀਂ ਹੁਣ ਸਟਾਰਟ ਕੀਤਾ।
ਤੇ ਦੇ- ਜਿਨ੍ਹਾਂ ਨੂੰ ਪਿਆਰ ਹੁੰਦਾ ਹਨਾ, ਗੁਰਪ੍ਰੀਤ ਦੀਦੀ ਨੇ ਵਲੌਗ ਦੇਖਦੀ ਸਾਰ ਨਾ, ਮਤਲਬ ਕਿ ਮੈਂ ਪਹਿਲਾਂ ਤਾਂ ਮੇਰੀ ਮੰਮੀ ਦੀ ਕਾਲ ਆਈ ਹਨਾ, ਗੁਰਪ੍ਰੀਤ ਦੀਦੀ ਨੇ ਹਨਾ ਕਾਲ ਦੇਖਦੀ ਵਲੌਗ ਦੇਖਦੀ ਸਾਰ ਦੀਦੀ ਕਹਿੰਦੇ ਮੇਰੇ ਤੋਂ ਤਾਂ ਕਮੈਂਟ ਵੀ ਨਹੀਂ ਹੋਏ। ਪਹਿਲਾਂ ਮੈਂ ਕਿਹਾ ਮੈਂ ਦੀਦੀ ਨੂੰ ਫੋਨ ਲਾ ਕੇ ਪੁੱਛਾਂ ਵੀ ਦੀਦੀ ਠੀਕ ਹੋ? ਹਾਂਜੀ ਮੈਂ ਠੀਕ ਹਾਂ ਜੀ, ਪਰ ਥੋੜਾ ਜਿਹਾ ਗੋਡੇ 'ਚ ਹੈਗਾ ਦਰਦ, ਉੱਠਣ ਬੈਠਣ 'ਚ ਐਂ ਜਦ ਐਵੇਂ ਮੋੜਦੀ ਆ ਨਾ ਫੇਰ ਦਰਦ ਹੋ ਰਿਹਾ ਥੋੜਾ ਜਿਹਾ। ਤੇ ਇੱਧਰ ਦੇਖੋ, ਮਿਲੋ ਜੀ ਅਵਿਜੋਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਸ ਜੀ ਹੁਣ ਮਾਸੀ ਉਹਨਾਂ ਦੀ ਵੇਟ ਕਰ ਰਹੇ ਹਾਂ ਅਸੀਂ। ਕੰਮ ਕਾਰ ਕੀਤੇ ਹੋਏ ਸੀਗੇ, ਕਿਚਨ ਆਪਾਂ ਨੂੰ ਤੁਹਾਨੂੰ ਪਤਾ ਹੀ ਆ ਵੀ ਕਲੀਨ ਕੀਤੀ ਹੋਈ ਆ ਆਪਾਂ ਨੇ ਕੱਲ ਦੀ। ਕਿਚਨ ਦੇ ਹੀ ਤਾਂ ਪਵਾੜੇ ਨੇ, ਕਿਚਨ ਨੇ ਤਾਂ ਮੇਰਾ ਅਹ, ਸਿਰ ਪੜਵਾ ਦੇਣਾ ਸੀ, ਮੇਰਾ ਸਿਰ ਵੀ ਥੱਲੇ ਵੱਜਿਆ। ਉਹ ਮੇਰੀ ਇਹ ਉੱਥੇ ਖੜੀ ਸੀ ਮੈਂ, ਉੱਥੇ ਉੱਥੋਂ ਸਿੱਧੀ ਐ ਨੀਚੇ ਆ ਕੇ ਵੱਜੀ ਆ, ਸਿੱਧੀ ਲੰਬੀ ਉਰੇ ਉੱਪਰ ਮੇਰੇ ਉਹ ਟੋਕਰਾ ਸਾਰਾ ਇੰਨਾ ਭਾਰੀ ਹੁੰਦਾ ਏ। ਆ ਜਗ੍ਹਾ ਤੇ ਸੱਟ ਵੱਜੀ ਆ ਮੇਰੇ, ਇਹ ਪਿਛਲੇ ਪਿੱਛੇ ਜੇ ਜਾ ਕੇ ਸੱਟ ਵੱਜੀ, ਕਿਉਂਕਿ ਜ- ਗਿਰੀ ਉਹ ਜ਼ਬਰਦਸਤ ਆ ਮੈਂ। ਚਲੋ ਜੀ ਹੁਣ ਤੁਹਾਨੂੰ ਮਾਸੀ ਉਹਨਾਂ ਦੇ ਆਇਆਂ ਤੋਂ ਮਿਲਦੇ ਆ। ਅੱਜ ਮੈਂ ਵਲੌਗ ਕੋਈ ਸ਼ੂਟ ਨਹੀਂ ਕੀਤਾ ਹੈਗਾ, ਬਸ ਅੱਜ ਸਵੇਰੇ ਕੰਮਕਾਰ ਕਰਕੇ ਆ ਗੋਡੇ 'ਚ ਮੇਰੇ 'ਚ ਇੱਥੇ ਕੁ ਦਰ ਉਰੇ ਦਰਦ ਆ, ਆ ਹੱਥ ਲਾਏ ਤੇ ਵੀ ਦਰਦ ਕਰਦਾ, ਇੱਥੇ ਦਰਦ ਆ ਤੇ ਆ ਕੂਹਣੀ 'ਚ ਥੋੜੀ ਜੀ ਦਰਦ ਆ ਹਨਾ। ਚਲੋ ਇੰਨੇ ਕੁ ਦਰਦਾਂ ਤਾਂ ਆਪਾਂ ਇੰਨਾ ਨਹੀਂ ਉਹ ਗੌਰਦੇ ਹੈਗੇ, ਇਹ ਤਾਂ ਆਪਣੇ ਮਾਂ-ਬਾਪਾਂ ਦੇ ਘਰਾਂ 'ਚ ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਗੌਰਦੇ ਹੁੰਦੇ ਸੀਗੇ। ਉਰੇ ਆ ਕੇ ਤਾਂ ਆਪਾਂ ਕਹਿੰਦੇ ਨਹੀਂ ਹੁੰਦੇ, ਸਹੁਰੇ ਘਰ ਆ ਕੇ ਤਾਂ ਤੂਫਾਨਾਂ ਨਾਲ ਲੜਨ ਦੀ ਵੀ ਆਦਤ ਬਣ ਜਾਂਦੀ ਆ, ਬੰਦਾ ਇੰਨਾ ਸਟਰੋਂਗ ਹੋ ਜਾਂਦਾ ਏ। ਸੋ ਹੁਣ ਅਹ, ਨਿੱਕੀਆਂ ਮੋਟੀਆਂ ਚੀਜ਼ਾਂ ਤਾਂ ਜ਼ਿੰਦਗੀ 'ਚ ਹੁੰਦੀਆਂ ਰਹਿੰਦੀਆਂ ਨੇ, ਇਹਨਾਂ ਨੂੰ ਨਹੀਂ ਮੈਂ ਗੌਰਦੀ ਹੈਗੀ ਇੰਨਾ। ਤੇ ਬਾਕੀ ਜੀ ਨਹਾ ਨੂਹ ਲਏ ਸੀਗੇ ਸਵੇਰ ਦੇ। ਮਾਸੀ ਉਹਨਾਂ ਦਾ ਫੋਨ ਆਇਆ ਸੀਗਾ ਤਿੰਨ ਕੁ ਵਜੇ, ਮੈਂ ਕਿਹਾ ਸੀ, ਮੈਂ ਕਿਹਾ ਚਾਰ ਵਜੇ ਤੋਂ ਪਹਿਲਾਂ ਨਹੀਂ ਫਿਰ ਤੁਸੀਂ ਆਉਂਦੇ ਹੈਗੇ, ਚਾਰ ਵੱਜ ਕੇ। ਕਹਿੰਦੇ ਨਹੀਂ ਅਸੀਂ ਤਾਂ ਅੱਧੇ ਘੰਟੇ 'ਚ ਆ ਜਾਣਾ, ਨਾਲੇ ਕੋਲੇ ਆ ਪਿੰਡ, ਜ਼ਿਆਦਾ ਦੂਰ ਨਹੀਂ ਹੈਗਾ। ਬਾਕੀ ਹਜੇ ਵੀ ਦੇਖਦੇ ਆ, ਤੁਹਾਨੂੰ ਟਾਈਮ ਦਿਖਾਉਂਗੀ ਵੀ ਕਿੰਨੇ ਵਜੇ ਆਉਂਦੇ ਨੇ। ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ, ਹੋਰ ਠੀਕ ਆ? ਅਸੀਂ ਸਤਿ ਸ੍ਰੀ ਅਕਾਲ।
ਲਓ ਜੀ, ਮਿਲੋ ਮੇਰੀ ਮਾਸੀ ਨੂੰ। ਮੇਰੇ ਮਾਸੀ ਹੋਣੀ ਪਹੁੰਚ ਚੁੱਕੇ ਨੇ। ਇੱਧਰ ਮਿਲੋ ਸ਼ਨੀ ਨੂੰ। ਚਲੋ ਜੀ, ਹੁਣ ਅਸੀਂ ਤੁਹਾਨੂੰ ਫੇਰ ਮਿਲਦੇ ਹਾਂ, ਹੁਣ ਅਸੀਂ ਚਾਹ ਪਾਣੀ ਪੀ ਲਈਏ।
ਹਾਂਜੀ, ਇੱਥੇ ਲੱਗ ਗਏ ਸੀਗੇ ਅਸੀਂ ਸਮੋਸੇ ਖਾਣ ਅਤੇ ਨਾਲ ਹੀ ਅਸੀਂ ਕੋਲਡ ਡਰਿੰਕ ਲੈ ਲਿਆ ਸੀਗਾ। ਚਾਹ ਅਸੀਂ ਕਿਹਾ ਵੀ ਨਹੀਂ ਪੀਣੀ ਹੈਗੀ, ਮਾਸੀ ਜੀ ਉਹਨੇ ਵੀ ਸਾਰੇ ਕਹਿੰਦੇ, ਮਾਸੀ ਕਹਿੰਦੇ ਨਹੀਂ ਚਾਹ ਨਹੀਂ ਪੀਣੀ ਹੈਗੀ, ਅਤੇ ਬੇਟੇ ਵੀ ਨਹੀਂ ਮੰਨੇ ਹੈਗੇ ਫਿਰ ਮਾਸੀ ਦੇ ਹੈ ਨਾ, ਮੇਰੇ ਭਾਈ ਵੀ ਨਹੀਂ ਦੋਨੋਂ ਮੰਨੇ ਹੈਗੇ, ਕਹਿੰਦੇ ਨਹੀਂ ਚਾਹ ਨਹੀਂ ਪੀਣੀ ਹੈਗੀ, ਕੋਲਡ ਡਰਿੰਕ ਪੀ ਲਾਂਗੇ, ਕਿਉਂਕਿ ਤੁਹਾਨੂੰ ਵੀ ਪਤਾ ਹੁਣ ਗਰਮੀ ਬਹੁਤ ਜ਼ਿਆਦਾ ਹੈ ਤਾਂ ਕਰਕੇ। ਅਤੇ ਤੁਹਾਨੂੰ ਪਤਾ ਹੀ ਹੈ ਜਦੋਂ ਵੀ ਮਾਸੀ ਮੇਰੇ ਆਉਂਦੇ ਹੁੰਦੇ ਨੇ ਉਹ ਫਾਸਟ ਫੂਡ, ਮਤਲਬ ਕਿ ਉਹਨਾਂ ਨੂੰ ਪਤਾ ਵੀ ਮੈਨੂੰ ਸਾਨੂੰ ਫਾਸਟ ਫੂਡ ਪਸੰਦ ਆ ਹੈ ਨਾ, ਅਤੇ ਉਹ ਲੈ ਕੇ ਹੀ ਆਉਂਦੇ ਹੁੰਦੇ ਨੇ ਹੈ ਨਾ। ਅਤੇ ਬਾਕੀ ਮੇਰੇ ਮਾਸੀ ਹੋਣੀ ਸ਼ਹਿਰ 'ਚ ਰਹਿੰਦੇ ਨੇ, ਜਿਹੜਾ ਇਹਨਾਂ ਦਾ ਪਿੰਡ ਆ ਨਾ ਪੜੀ, ਉੱਥੇ ਛੋਟਾ ਜਿਹਾ ਸ਼ਹਿਰ ਬਣਿਆ ਹੋਇਆ, ਮਤਲਬ ਕਿ ਹਰ ਇੱਕ ਚੀਜ਼ ਮਿਲ ਜਾਂਦੀ ਆ, ਤਾਂ ਕਰਕੇ ਫਿਰ ਉਹ ਲੈ ਆਉਂਦੇ ਹੁੰਦੇ ਨੇ। ਇੱਥੇ ਅਸੀਂ ਬੈਠ ਗਏ ਸੀਗੇ। ਇੱਥੇ ਮੇਰੇ ਮਾਸੀ ਦਾ ਬੇਟਾ ਹੈ ਨਾ ਜਿਹੜਾ ਛੋਟਾ ਏ, ਮੇਰਾ ਭਾਈ, ਇਹ ਖਾ ਰਿਹਾ ਸੀਗਾ। ਮੈਂ ਇਹਨੂੰ ਤੰਗ ਕਰੀ ਜਾਂਦੀ ਸੀ, ਮੈਂ ਕਿਹਾ ਤੈਨੂੰ ਜ਼ੂਮ ਕਰ ਕਰਕੇ ਦਿਖਾਉਂਗੀ ਮੈਂ ਵੀ ਤੈਨੂੰ ਵੀ ਤੇਰੀ ਵੀਡੀਓ ਪਾਉਂਗੀ ਜ਼ੂਮ ਕਰ ਕਰਕੇ। ਅਤੇ ਖਾ ਰਿਹਾ ਸੀਗਾ, ਨਾਲੇ ਦੇਖ ਰਿਹਾ ਸੀ, ਕਹਿੰਦਾ ਹਾਏ, ਕਹਿੰਦਾ ਖਾਂਦੇ ਦੀ ਨਾ ਪਾਈ। ਫਿਰ ਮੈਂ ਪਰ ਇਹਨੂੰ ਇਹ ਨਹੀਂ, ਇਹਨੂੰ ਇਹ ਆ ਜਾਂਦਾ, ਇਹ ਬੇਫਿਕਰਾ ਜਿਹਾ ਬੰਦਾ ਏ, ਇਹਨੂੰ ਨਹੀਂ ਹੈਗਾ ਵੀ ਮੈਂ ਸੋਹਣਾ ਲੱਗਦਾ ਨਹੀਂ ਲੱਗਦਾ, ਬੜਾ ਬਹੁਤ ਸੋਚਦਾ ਬੜਾ ਤਾਂ ਨਾ ਹਰ ਇੱਕ ਚੀਜ਼ ਦੇਖ ਦੇਖ ਕੇ ਵੀ ਜੇ ਕੱਪੜੇ ਨਹੀਂ ਵਧੀਆ ਪਾਏ ਹੋਏ ਮੈਂ ਆਉਣਾ ਨਹੀਂ ਹੈਗਾ ਹੈ ਨਾ। ਹਰ ਇੱਕ ਚੀਜ਼ ਦੇਖ ਦੇਖ ਕੇ ਉਹ ਤਾਂ ਆਉਂਦਾ ਏ ਹੈ ਨਾ। ਦੇਖ ਲਓ ਬੜਾ ਜਿਹੜਾ ਬੇਟਾ, ਛੋਟਾ ਤਾਂ ਬੇਫਿਕਰਾ ਜਿਹਾ ਬੰਦਾ, ਇਹ ਤਾਂ ਜਦ ਮਰਜ਼ੀ ਲਿਆਓ, ਇਹਨੂੰ ਕੋਈ ਚੱਕਰ ਨਹੀਂ ਹੈਗਾ। ਇੱਥੇ ਸਹਿ ਦੇ ਪਾਪਾ ਵੀ ਆ ਗਏ ਸੀਗੇ, ਸ਼ਾਮ ਦਾ ਟਾਈਮ ਹੋ ਗਿਆ ਸੀਗਾ ਅਤੇ ਉਹ ਵੀ ਆ ਗਏ ਸੀਗੇ, ਕਿਉਂਕਿ ਇਲੈਕਟ੍ਰੋਨਿਕ ਦਾ ਕੰਮ ਕਰਵਾਉਣਾ ਸੀਗਾ ਥੋੜ੍ਹਾ ਜਿਹਾ ਵੀਰੇ ਤੋਂ, ਤਾਂ ਕਰਕੇ।
ਨਾ ਫਿਰ ਮਨਾਲੀ ਘੁੰਮਣ ਵੀ ਬਹੁਤ ਬਰਫ਼ ਹੋਊਗੀ। ਮੌਸੀ ਕਹਿੰਦੀ ਮੋਨੀ ਸ਼ਨੀ ਬੂਟ ਵੀ ਦੂਏ ਲੈ ਕੇ ਜਾਈ, ਕਹਿੰਦੀ ਇਹ ਬੂਟ ਨਹੀਂ ਚੱਲਣੇ ਉੱਥੇ, ਕਹਿੰਦੀ ਵੀ ਪ- ਪ- ਸੰਗਲ ਸੁੰਗਲ ਇਹ ਵੀ ਇਹ ਗੱਡੀ 'ਚ ਸੰਗਲ ਸੁੰਗਲ ਧਰ ਕੇ ਲੈ ਕੇ ਗਏ ਸਵਾਰੀ ਵੀ, ਟਾਇਰ ਵੀ ਚੱਲਣੀ ਨਹੀਂ ਬਰਫ਼ 'ਚ, ਸੰਗਲ ਪਾ ਕੇ ਚੱਲਣਗੇ। ਭਾਈ ਉੱਥੇ ਜਦ ਪਹੁੰਚੇ, ਉੱਥੇ ਨਾ ਨਾ ਧੂਆ, ਉੱਥੇ ਬਰਫ਼ ਹੀ ਨਹੀਂ। ਉਹ ਮੈਂ ਕਿਹਾ ਪਾਗਲਾ, ਸਾਨੂੰ ਪੁੱਛ ਲੈਂਦਾ ਵੀ ਕਿਹੜਾ ਟਾਈਮ ਬਰਫ਼ ਹੁੰਦੀ ਆ ਉੱਥੇ। ਉੱਥੇ ਕਦੇ ਵੀ ਜਾਣਾ ਹੋਵੇ।
ਉੱਥੇ ਤਾਂ ਧੁੱਪ ਸੀਗੀ
ਪੂਰੀ। ਹੁਣ ਵੀ ਗਰਮੀ ਆ?
ਹੁਣ ਤਾਂ
ਹੁਣ ਤੂੰ ਜਾ ਕੇ ਤਾਂ ਆਇਆ, ਹੁਣ ਗਰਮੀ ਨਹੀਂ ਉੱਥੇ? ਦਿਨ ਚਾਰ ਪੂਰੀ ਗਰਮੀ ਹੁੰਦੀ ਆ ਪੂਰੀ, ਰਾਤ ਨੂੰ ਹੁੰਦਾ ਮੀਂਹ ਪੈਂਦਾ, ਰਾਤ ਨੂੰ ਠੰਡ ਹੁੰਦੀ।
ਹੂੰ। ਮਾਨੀ ਕਰਨ ਵੀ ਸਵੇਰੇ ਸ਼ਾਮ ਠੰਡ।
ਹਾਂ, ਉਹ ਕਹਿੰਦੇ ਵੀ ਸ਼- ਸਵੇਰੇ ਸ਼ਾਮ ਨੂੰ ਹੁੰਦੀ ਆ। ਇਹ ਤਾਂ ਜਦ ਜਾਵੇ ਜਦ ਜਾਵੇ ਜਨਵਰੀ ਚ, ਫਰਵਰੀ ਚ, ਮਾਰਚ, ਤਿੰਨ ਮਹੀਨੇ। ਮਾਸੀ ਕਿੰਨੀ ਸੀਰੀਅਸ ਜੀ ਹੋ ਕੇ ਬੈਠੀ ਆ।
ਪਤਾ।
ਮਾਸੀ ਬਹੁਤ ਸੀਰੀਅਸ ਜੀ ਹੋ ਕੇ ਬੈਠੀ ਆ।
ਮਾਨੀ ਦਾ ਗੁੰਜੇ ਜੇ ਲੱਗਦਾ।
ਬੜੀ ਗੁੰਜੇ ਜਿਹੇ ਲਾ ਕੇ ਰੱਖਦਾ।
ਬਸ ਜੀ, ਇੱਥੇ ਅਸੀਂ ਸਾਰੇ ਬੈਠੇ ਗੱਪਾਂ ਛੱਪਾਂ ਮਾਰ ਰਹੇ ਸੀਗੇ। ਸਹਿ ਦੇ ਪਾਪਾ ਨੂੰ ਦੱਸ ਰਹੀ ਸੀ, ਕਿਉਂਕਿ ਮੇਰੇ ਮਾਸੀ ਦਾ ਬੇਟਾ ਨਾ ਜਿਹੜਾ ਛੋਟਾ ਵਾਲਾ, ਉਹ ਘੁੰਮਣ ਗਿਆ ਸੀਗਾ ਕੁੱਲੂ ਮਨਾਲੀ, ਉੱਥੇ ਨਾ ਬਰਫ਼ ਬਿਲਕੁਲ ਵੀ ਨਹੀਂ ਸੀਗੀ ਜਦੋਂ ਇਹ ਗਿਆ ਸੀਗਾ। ਮੈਂ ਉਹ ਦੱਸੀ ਜਾਂਦੀ ਸੀ ਸਹਿ ਦੇ ਪਾਪਾ ਨੂੰ, ਮੈਂ ਕਿਹਾ ਇਹਦੇ ਨਾਲ ਇੱਦਾਂ ਹੋਇਆ ਹੈ ਨਾ। ਅਤੇ ਇੱਥੇ ਬੈਠੇ ਬਸ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ। ਇਹ ਆ ਜੀ ਮੇਰੀ ਮਾਸੀ, ਮੇਰੀ ਰੀਅਲ ਮਾਸੀ ਮੇਰੀ ਇੱਕੋ ਆ ਹੈ ਨਾ, ਇਹੀ ਮੇਰੀ ਰੀਅਲ ਮਾਸੀ ਜਿਹੜੀ ਇੱਕ ਆ।
ਅਤੇ ਜ਼ਿਆਦਾ ਮੈਂ ਆਪਣੀ ਮਾਸੀ ਕੋਲੇ ਰਹੀ ਹਾਂ, ਮੇਰਾ ਬਚਪਨ ਸਾਰਾ ਮੇਰੀ ਮਾਸੀ ਕੋਲੇ ਬੀਤਿਆ ਏ। ਤੁਹਾਨੂੰ ਸੱਚ ਦੱਸਾਂ, ਮੈਂ ਆਪਣੀ ਮਾਸੀ ਕੋਲ ਬਹੁਤ ਰਹੀ ਹਾਂ, ਕਿਉਂਕਿ ਮੇਰੀ ਮਾਸੀ ਨਾਲ ਮੇਰੀ ਜਿਹੜੀ ਬੋਂਡਿੰਗ ਆ ਨਾ, ਸਭ ਤੋਂ ਬੈਸਟ ਬੋਂਡਿੰਗ ਮੇਰੀ ਮੇਰੀ ਮਾਸੀ ਨਾਲ ਆ, ਹੈ ਨਾ। ਵੀ ਮੇਰੀ ਮਾਸੀ ਨਾ ਗੁੱਸਾ ਨਹੀਂ ਕਰਦੀ ਬਿਲਕੁਲ ਵੀ ਕਿਸੇ ਗੱਲ ਦਾ, ਬਹੁਤ ਜ਼ਿਆਦਾ ਜਾਣੀ ਮਤਲਬ ਕਿ ਹਰੇਕ ਗੱਲ ਇਹਨੂੰ ਦੱਸਣ ਨੂੰ ਦਿਲ ਵੀ ਕਰਦਾ ਏ। ਜੇ ਕੋਈ ਗੱਲ ਹੁੰਦੀ ਵੀ ਆ ਨਾ, ਮੈਂ ਆਪਣੀ ਮਾਸੀ ਨੂੰ ਐਨ ਖੁੱਲ੍ਹ ਕੇ ਦੱਸ ਦਿੰਦੀ ਹਾਂ ਵੀ ਹਾਂ ਵੀ ਮਾਸੀ ਆਹ ਗੱਲ ਇੱਦਾਂ ਇੱਦਾਂ, ਹੈ ਨਾ। ਅਤੇ ਇਹ ਹੈਗਾ ਜੀ ਸਾਡਾ, ਅਸੀਂ ਬੁਲਾਇਆ ਸੀਗਾ ਮੁੰਡਾ, ਪੱਖੇ ਪੱਖਾ ਲਵਾਉਣਾ ਸੀਗਾ, ਫੈਨ ਲਵਾਉਣਾ ਸੀਗਾ ਕਿਚਨ ਦੇ ਵਿੱਚ, ਸ਼ਾਇਦ ਪਾਪਾ ਲੈ ਕੇ ਆਏ ਸੀ। ਅਸੀਂ ਕੱਢ ਕੱਢ ਕੇ ਦੇਖੀ ਜਾਂਦੇ ਸੀਗੇ, ਬੈਠਾ ਇੱਥੇ ਇਹ ਲੱਗ ਗਿਆ ਕਸਣ। ਮੈਂ ਕਿਹਾ ਹੁਣ ਮੈਂ ਕਿਹਾ ਇਹੀ ਲਾਊਗਾ, ਵੀ ਆਪਾਂ ਸਪੈਸ਼ਲ ਭੜੀ ਤੋਂ ਬੁਲਾਇਆ ਹੈ ਨਾ, ਮੈਂ ਕਿਹਾ ਭਾਈ ਨੂੰ ਆਪਾਂ ਵੀ ਹੁਣ ਉਹ ਇਹੀ ਲਾ ਕੇ ਜਾਊਗਾ। ਕਹਿੰਦਾ ਲੈ ਮੈਂ ਬੈਠਾ ਬੈਠਾ ਇਹਦੇ ਫਰ ਕੱਸ ਦਿੰਦਾ, ਅਤੇ ਉਹ ਲੱਗ ਗਿਆ ਸੀਗਾ ਕਸਣ ਅਤੇ ਹੱਸੀ ਜਾਂਦਾ ਸੀਗਾ, ਕਹਿੰਦਾ ਬਣਾਈ। ਇਹਨੂੰ ਸ਼ੌਂਕ ਹੈਗਾ ਵੀਡੀਓ 'ਚ ਆਉਣ ਦਾ, ਮੇਰੀ ਮਾਸੀ ਨੂੰ ਬਹੁਤ ਸ਼ੌਂਕ ਆ ਵੀਡੀਓਜ਼ 'ਚ ਆਉਣ ਦਾ।
ਪਾਪਾ, ਥੋੜੇ ਇੱਧਰ ਨੂੰ ਲਾ ਦਿਓ, ਮੈਂ ਸਕੂਟਰੀ ਲੈ ਕੇ ਜਾਣੀ ਆ। ਮੈਂ ਸਕੂਟਰੀ ਲੈ ਕੇ ਜਾਣੀ ਆ, ਇੱਧਰ ਨੂੰ ਲਾ ਦਿਓ। ਬਸ ਠੀਕ ਆ।
ਹੁਣ ਹੁਣ ਆਉਂਗੇ ਕਿਸੇ ਦਿਨ ਸਪੈਸ਼ਲੀ।
ਕਹਿ ਦਾਂਗੇ ਡਰਾਈਵਰ।
ਹਾਂਜੀ, ਇੱਥੇ ਮਾਸੀ ਹੋਣੀ ਮੇਰੇ ਚਲੇ ਗਏ ਸੀਗੇ ਅਤੇ ਮੈਂ ਇੱਥੇ ਲੱਗ ਗਈ ਸੀਗੀ ਭਾਂਡੇ ਧੋਣ। ਮੈਂ ਕਿਹਾ ਚਲੋ ਮੈਂ ਬਰਤਨ ਸਾਫ਼ ਕਰ ਦਿੰਦੀ ਹਾਂ ਜਲਦੀ ਜਲਦੀ, ਅਤੇ ਨਾਲੇ ਆਪਾਂ ਰੱਖੀ ਹੋਈ ਸੀਗੀ ਸਬਜ਼ੀ, ਮੈਂ ਬਣਾਉਣਾ ਸੀਗਾ ਸੋਇਆਬੀਨ ਦਾ ਚੂਰਾ। ਅਤੇ ਮਾਸੀ ਹੋਣੀ ਰੋਟੀ ਖਾ ਕੇ ਨਹੀਂ ਗਏ ਹੈਗੇ, ਬਹੁਤ ਜ਼ੋਰ ਲਾਇਆ ਵੀ ਰੋਟੀ ਖਾ ਲਓ ਖਾ ਲਓ, ਵੈਸੇ ਵੀ ਇਹ ਲੇਟ ਖਾਂਦੇ ਨੇ। ਅਤੇ ਸ਼ਾਇਦ ਪਾਪਾ ਨੇ ਬਹੁਤ ਜ਼ੋਰ ਲਾਇਆ ਵੀ ਮਾਸੀ ਉਰੀ ਬਣਾ ਕੇ ਉਰੀ ਖਾ ਲਓ, ਵੀ ਮਾਸੜ ਦੀ ਚੱਲ ਲੈ ਜਿਓ, ਹੈ ਨਾ। ਮਾਸੀ ਕਹਿੰਦੇ ਨਹੀਂ ਵੀ ਸਮੋਸੇ ਖਾ ਕੇ ਨਾ ਹਜੇ ਢਿੱਡ ਭਰਿਆ ਜਿਹਾ ਪਿਆ, ਵੀ ਹਜੇ ਨਹੀਂ ਰੋਟੀ ਰੂਟੀ ਦੀ ਭੁੱਖ ਹੈਗੀ, ਅਤੇ ਫਿਰ ਉਹ ਚਲੇ ਗਏ ਸੀਗੇ। ਸਾਡੇ ਕੋਲੇ ਆ, ਮਤਲਬ ਕਿ ਦੋ ਕੁ ਪਿੰਡ ਵਿੱਚ ਆਉਂਦੇ ਨੇ ਸਾਡੇ, ਮੇਰੀ ਮਾਸੀ ਦਾ ਪਿੰਡ ਕੋਲੇ ਆ, ਹੈ ਨਾ। ਅਤੇ ਇੱਥੇ ਮੈਂ ਨਾ ਉਹ ਰੱਖ ਲਿਆ ਸੀਗਾ ਉਬਾਲਣ ਦੇ ਲਈ, ਮਤਲਬ ਕਿ ਸੋਇਆਬੀਨ ਦਾ ਚੂਰਾ ਜਿਹੜਾ ਨਿਊਟਰੀਲਾ ਹੁੰਦਾ, ਮੈਂ ਨਾ ਉਹਨੂੰ ਉਬਾਲ ਕੇ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰ ਲੈਂਦੀ ਹੁੰਦੀ ਹਾਂ, ਫਿਰ ਉਹਨੂੰ ਉਬਾਲ ਕੇ ਫਿਰ ਮੈਂ ਵਿੱਚ ਪਾਉਂਦੀ ਹੁੰਦੀ ਹਾਂ, ਕਿਉਂਕਿ ਜਿਹੜੀ ਉਹਦੀ ਹਮਕ ਜਿਹੀ ਹੁੰਦੀ ਆ ਨਾ ਸਾਰੀ, ਫਿਰ ਉਹ ਨਿਕਲ ਜਾਂਦੀ ਆ, ਫਿਰ ਖਾਣ ਨੂੰ ਵੀ ਟੇਸਟੀ ਲੱਗਦਾ। ਨਹੀਂ ਮੈਨੂੰ ਨਾ ਬੜੀਆਂ ਦੀ ਜਿਹੜੀ ਹਮਕ ਜਿਹੀ ਹੁੰਦੀ ਆ, ਜੇ ਉਹ ਆ ਜਾਵੇ ਨਾ, ਫਿਰ ਮੈਨੂੰ ਭਣਖ ਜਿਹੀ ਆ ਜਾਂਦੀ ਹੈ, ਫਿਰ ਨਹੀਂ ਮੇਰੇ ਤੋਂ ਸਬਜ਼ੀ ਵਗੈਰਾ ਖਾਈ ਜਾਂਦੀ ਹੈਗੀ। ਅਤੇ ਤਾਂ ਕਰਕੇ ਮੈਨੂੰ ਉਬਾਲ ਕੇ ਚੰਗੀ ਤਰ੍ਹਾਂ ਫਿਰ ਹੈ ਨਾ ਚਾਹ ਪੂਣੀ ਦੇ ਵਿੱਚ ਨਿਚੋੜ ਕੇ ਫਿਰ ਵਿੱਚ ਐਡ ਕਰ ਦੂੰਗੀ। ਅਤੇ ਬਾਕੀ ਜੀ ਆਪਣਾ ਪਿਆਰ ਅਤੇ ਸਪੋਰਟ ਇੱਦਾਂ ਹੀ ਬਣਾ ਕੇ ਰੱਖਿਓ। ਔਰ ਚੈਨਲ ਨੂੰ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਔਰ ਜੇ ਕੋਈ ਵੀਡੀਓ 'ਚ ਵਾਧ ਘਾਟ ਹੁੰਦੀ ਆ, ਉਹ ਵੀ ਜ਼ਰੂਰ ਦੱਸਿਆ ਕਰੋ, ਹੈ ਨਾ। ਬਸ ਜੀ, ਇੱਥੇ ਆਪਾਂ ਹੁਣ ਇਹਨੂੰ ਮਿਕਸ ਕਰ ਦਾਂਗੇ। ਤੜਕਾ ਮੈਂ ਪਹਿਲਾਂ ਹੀ ਭੁੰਨ ਲਿਆ ਸੀਗਾ। ਮੈਂ ਕੱਪੜੇ ਲੱਗ ਗਈ ਸੀਗੀ ਆਪਣਾ, ਨਾ ਸੌਰੀ, ਭਾਂਡੇ ਲੱਗ ਗਈ ਸੀਗੀ ਮਾਂਜਣ। ਫਿਰ ਉਹ ਸਹਿਜ ਦੇ ਪਾਪਾ ਤੁਹਾਨੂੰ ਪਤਾ ਵੀ ਅੱਜ ਜਲਦੀ ਆ ਗਏ ਸੀਗੇ, ਹੈ ਨਾ। ਅਤੇ ਇੱਕ ਮੇਰੀ ਸਿਸਟਰ ਨੇ ਕਿਹਾ ਸੀਗਾ ਵੀ ਤੁਸੀਂ ਸਾਰੇ ਭਾਂਡੇ ਪਹਿਲਾਂ ਬਾਹਰ ਕੱਢ ਲੈਣੇ ਸੀਗੇ, ਵੀ ਫਿਰ ਤੁਸੀਂ ਹੈ ਨਾ ਕਿਚਨ ਦੀ ਸਫਾਈ ਕਰਨੀ ਸੀਗੀ, ਵੀ ਤੁਹਾਨੂੰ ਡਬਲ ਮਿਹਨਤ ਕਰਨੀ ਪੈ ਗਈ। ਸਿਸਟਰ ਜੀ, ਮੈਂ ਭਾਂਡੇ ਨਹੀਂ ਸੀਗੀ ਕੱਢ ਸਕਦੀ, ਕਿਉਂਕਿ ਜੇ ਮੈਂ ਸਾਰੇ ਬਾਹਰ ਕੱਢ ਕੇ ਰੱਖ ਲੈਂਦੀ, ਸਾਰਾ ਬਾਹਰ ਮੈਂ ਕੰਮ ਨਿਬੇੜ ਲੈਂਦੀ ਆਪਣਾ, ਹੈ ਨਾ, ਬਰਤਨ ਵਾਸ਼ ਵੂਸ਼ ਕਰ ਲੈਂਦੀ, ਸਾਰੀ ਕਿਚਨ ਵਗੈਰਾ ਸਾਫ਼ ਕਰ ਲੈਂਦੀ, ਕਿਉਂਕਿ ਇਹ ਵੀਰੇ ਦਾ ਪਤਾ ਨਹੀਂ ਸੀਗਾ ਵੀ ਹਾਂ ਆਵੇ ਨਾ ਆਵੇ, ਕਿਉਂਕਿ ਹੁਣ ਸਾਨੂੰ ਫਰਿੱਜ ਲਈ ਨੂੰ ਮੈਨੂੰ ਲੱਗਦਾ ਦੋ ਮਹੀਨੇ ਹੋ ਗਏ। ਦੋ ਮਹੀਨੇ ਦਾ ਵੀਰਾ ਲਾਰੇ ਹੀ ਲਾ ਰਿਹਾ ਸੀਗਾ, ਮੈਂ ਅੱਜ ਆਉਣਾ, ਕੱਲ੍ਹ ਆਉਣਾ, ਅੱਜ ਆਉਣਾ, ਕੱਲ੍ਹ ਆਉਣਾ, ਕਿਉਂਕਿ ਹੁਣ ਨਾ ਜੀਰੀਆਂ ਦਾ ਕੰਮ ਚੱਲਦਾ, ਤਾਂ ਕਰਕੇ ਵੀਰੇ ਕੋਲ ਇੰਨਾ ਟਾਈਮ ਨਹੀਂ ਸੀ ਹੁੰਦਾ ਵੀ ਉਹ ਆ ਜਾਣ, ਹੈ ਨਾ। ਫਿਰ ਇੱਧਰੋਂ ਮੈਂ ਆਪਣੇ ਸਾਰੇ ਭਾਂਡੇ ਵਗੈਰਾ ਮਾਂਜ ਕੇ ਵੀ ਰੱਖ ਲੈਂਦੀ, ਰਸੋਈ ਖਾਲੀ ਵੀ ਕਰ ਦਿੰਦੀ ਅਤੇ ਵੀਰਾ ਨਾ ਆਉਂਦਾ। ਫਿਰ ਮੈਂ ਤਾਂ ਹੀ ਨਹੀਂ ਤੀ ਕੋਈ ਵੀ ਚੀਜ਼ ਛੇੜੀ ਹੈਗੀ। ਤਾਂ ਹੀ ਰਾਤ ਨੂੰ ਵੀ ਵੀਰੇ ਨੇ, ਦੇਖ ਲਓ, ਤੁਹਾਨੂੰ ਮੈਂ ਕਿਹਾ ਸੀ ਨਾ, ਦਿਖਾਇਆ ਸੀ ਨਾ, ਸਮਾਨ ਚੱਕਿਆ ਹੋਇਆ ਸੀ। ਫਿਰ ਵੀਰੇ ਨੇ ਰਾਤ ਨੂੰ ਵੀ ਨਹੀਂ ਆਇਆ ਹੈਗਾ। ਫਿਰ ਵੀਰਾ ਆ ਕੇ ਮੁੜ ਗਿਆ ਸੀਗਾ, ਮਤਲਬ ਕਿ ਅਸੀਂ ਹੈ ਨਹੀਂ ਸੀਗੇ। ਅਤੇ ਦੂਜੇ ਦਿਨ ਫਿਰ ਦੁਪਹਿਰ ਤੋਂ ਬਾਅਦ ਦੇਖ ਲਓ, ਸਵੇਰੇ ਪਹਿਲਾਂ ਕਹਿੰਦਾ ਸਾਜਰੇ ਆ ਜਾਣਾ, ਪਰ ਆਇਆ ਨਹੀਂ, ਸ਼ਾਮ ਨੂੰ ਆਇਆ, ਹੈ ਨਾ। ਤਾਂ ਕਰਕੇ ਫਿਰ ਮੈਂ ਸਮਾਨ ਨਹੀਂ ਸੀ ਚੱਕਿਆ, ਮੈਂ ਰਿਸਕ ਨਹੀਂ ਸੀ ਲੈਣਾ ਚਾਹੁੰਦੀ, ਕਿਉਂਕਿ ਮੈਂ ਜਦੋਂ ਵੀ ਰਸੋਈ 'ਚੋਂ ਹਟਦੀ ਹਾਂ ਅਤੇ ਕਣਕ ਧੋਂਦੀ ਹਾਂ, ਪੱਕਾ ਹਨੇਰੀ ਆਉਂਦੀ ਆ। ਮੇਰੇ ਬਾਹਰ ਸਾਰੇ ਬਰਤਨ ਵਗੈਰਾ ਧੋਤੇ ਹੋਏ ਸੀ, ਇੱਕਦਮ ਹੀ ਹਨੇਰੀ ਆ ਗਈ ਸੀਗੀ, ਬਟ ਮੀਂਹ ਵਗੈਰਾ ਨਹੀਂ ਆਇਆ, ਹਨੇਰੀ ਜ਼ਰੂਰ ਆ ਗਈ ਸੀਗੀ, ਹੈ ਨਾ। ਅਤੇ ਇੱਥੇ ਲੱਗ ਗਈ ਸੀਗੀ ਜੀ ਮੈਂ ਰੋਟੀ ਬਣਾਉਣ। ਸਬਜ਼ੀ ਆਪਣੀ ਬਣ ਗਈ ਸੀਗੀ, ਭਾਂਡੇ ਆਪਾਂ ਨੇ ਮਾਂਜ ਲਏ ਸੀਗੇ ਅਤੇ ਹੁਣ ਮੈਂ ਦੋ ਦੋ ਫੁਲਕੇ ਬਣਾਉਂਗੀ। ਜ਼ਿਆਦਾ ਤਾਂ ਗਰਮੀ 'ਚ ਤੁਹਾਨੂੰ ਪਤਾ ਹੈ ਖਾਏ ਵੀ ਨਹੀਂ ਜਾਂਦੇ। ਬੱਚਿਆਂ ਨੇ ਵੀ ਇੱਕ ਇੱਕ ਖਾਧੀ, ਇੱਕ ਮੈਂ ਖਾਧੀ ਸੀਗੀ, ਸਹਿਜ ਦੇ ਪਾਪਾ ਨੇ ਦੋ ਖਾਧੀਆਂ ਸੀਗੀਆਂ, ਕਿਉਂਕਿ ਸਮੋਸੇ ਵਗੈਰਾ ਖਾ ਕੇ ਫੇਰ ਨਹੀਂ ਖਾਧੀ ਜਾਂਦੀ ਹੈਗੀ, ਹੈ ਨਾ। ਅਤੇ ਬਾਕੀ ਜੀ ਅੱਜ ਮੇਰੇ ਨਾ ਮਤਲਬ ਕਿ ਕਹਿੰਦੇ ਨਹੀਂ ਹੁੰਦੇ ਔਲੇ ਦਾ ਖਾਧਾ ਸਿਆਣੇ ਦਾ ਕਿਹਾ ਬਾਅਦ 'ਚ ਪਤਾ ਲੱਗਦਾ, ਉਹੀ ਕੰਮ ਮੇਰੇ ਨਾਲ ਹੋਇਆ। ਸੱਟ ਦਾ ਖਾਧਾ ਹੋਇਆ ਬਾਅਦ 'ਚ ਪਤਾ ਲੱਗਦਾ ਵੀ ਕਿੰਨੀ ਕੁ ਵੱਜੀ ਆ, ਕਿੰਨੀ ਕੁ ਤਕਲੀਫ ਆ। ਅੱਜ ਨਾ ਮੇਰੀ ਢੂਹੀ ਆਕੜੀ ਪਈ ਸੀਗੀ ਬਹੁਤ ਜ਼ਿਆਦਾ, ਹੈ ਨਾ, ਦਰਦ ਹੋ ਰਹੀ ਸੀਗੀ, ਬੱਖੀਆਂ ਜਿਹੀਆਂ 'ਚ ਖਿੱਚ ਪਈ ਪਈ ਆ, ਮਤਲਬ ਕਿ ਨਾ ਜਿਵੇਂ ਜਦ ਤੱਕ ਤੱਤੇ ਘੋ ਮੈਂ ਸਾਰਾ ਕੰਮ ਕਰ ਲਿਆ, ਫਿਰ ਬਾ ਬਾਅਦ ਵਿੱਚ ਹੁਣ ਅੱਜ ਤਕਲੀਫ ਸੀਗੀ ਥੋੜ੍ਹੀ ਜਿਹੀ, ਹੈ ਨਾ। ਇੱਥੇ ਸਹਿਜ ਨੇ ਮੈਨੂੰ ਖੀਰੇ ਛਿੱਲ ਕੇ ਦੇ ਤੇ ਸੀਗੇ। ਮੈਂ ਕਿਹਾ ਚੱਲ ਫੜਾ ਜਾ ਮੈਨੂੰ, ਕਟਿੰਗ ਮੈਂ ਕਰ ਲੈਂਦੀ ਹਾਂ, ਵੀ ਮੈਂ ਫ੍ਰੀ ਹੋ ਗਈ, ਹੈ ਨਾ, ਜਿੰਨੇ ਨੂੰ ਤੂੰ ਕਟਿੰਗ ਕਰੇਂਗੇ ਉਨੇ ਨੂੰ ਮੈਂ ਕਰਕੇ ਪਰੇ ਹੋ ਜਾਣਾ, ਹੈ ਨਾ। ਅਤੇ ਆਪਣੇ ਖੀਰੇ ਵਗੈਰਾ ਵੀ ਆਪਾਂ ਨੇ ਕਟਿੰਗ ਕਰ ਲਏ ਸੀਗੇ। ਅਤੇ ਬਾਕੀ ਜੀ ਸਾਰੇ ਜਾਣੇ ਚੈਨਲ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਰੇ ਕਰ ਦਿਆ ਕਰੋ ਪਲੀਜ਼। ਜਿਵੇਂ ਤੁਹਾਡੀਆਂ ਮਾਮੀਆਂ, ਚਾਚੀਆਂ, ਤਾਈਆਂ, ਭਾਬੀਆਂ, ਭੈਣਾਂ, ਫਰੈਂਡਸ ਸਰਕਲ ਹੈ ਨਾ ਬਣੇ ਹੁੰਦੇ ਨੇ ਨਾ, ਪਲੀਜ਼ ਉਹਨਾਂ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਹੈ ਨਾ, ਜੋ ਮੇਰਾ ਚੈਨਲ ਅੱਗੇ ਤੋਂ ਅੱਗੇ ਗਰੋ ਕਰ ਸਕੇ, ਅੱਗੇ ਤੋਂ ਅੱਗੇ, ਹੈ ਨਾ, ਮੇਰੀ ਵੀਡੀਓਜ਼ ਤੋਂ ਅੱਗੇ ਤੋਂ ਅੱਗੇ ਪਹੁੰਚ ਸਕੇ। ਸੋ ਸਾਰੇ ਜਾਣੇ ਪਲੀਜ਼ ਜ਼ਰੂਰ ਇਹ ਚੀਜ਼ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਥੇ ਆਪਾਂ ਜਿਹੜੇ ਗਲਾਸ ਸੀਗੇ ਆਪਣੇ ਉਹ ਵੀ ਰੱਖ ਲਏ ਸੀਗੇ, ਕੱਚ ਦੇ ਸੁੱਕ ਗਏ ਸੀ, ਹੈ ਨਾ, ਅਤੇ ਉਹ ਵੀ ਆਪਾਂ ਰੱਖਤੇ ਸੀਗੇ। ਅਤੇ ਆਪਾਂ ਨਮਕ ਵਗੈਰਾ ਪਾ ਲਾਂਗੇ ਖੀਰਿਆਂ ਦੇ ਵਿੱਚ। ਇਸ ਤੋਂ ਬਾਅਦ ਮੈਂ ਪਾ ਲੂੰਗੀ ਖਾਣ ਲਈ ਰੋਟੀ। ਟਾਈਮ ਹੋ ਗਿਆ ਸੀਗਾ, ਮੈਨੂੰ ਲੱਗਦਾ ਨੌ ਕੁ ਵੱਜ ਗਏ ਸੀਗੇ। ਹਾਂਜੀ, ਮਾਸੀ ਹੋਣੀ ਮੇਰੇ ਗਏ ਸੀਗੇ ਅੱਠ ਕੁ ਵਜੇ।
ਉਹ ਅੱਠ ਕੁ ਵਜੇ ਚਲੇ ਗਏ ਸੀਗੇ, ਇੱਥੇ ਨੌ ਕੁ ਦਾ ਟਾਈਮ ਹੋ ਗਿਆ ਸੀਗਾ। ਅਤੇ ਫਿਰ ਮੈਂ ਕਿਹਾ ਹੁਣ ਜਲਦੀ ਜਲਦੀ ਜਦੋਂ ਸਭ ਤੋਂ ਜਲਦੀ ਤਾਂ ਫਿਰ ਸੋਇਆਬੀਨ ਦਾ ਚੂਰਾ ਹੀ ਬਣਦਾ। ਵੈਸੇ ਅਸੀਂ ਮੋਸਟਲੀ ਬਹੁਤ ਘੱਟ ਬਣਾਉਂਦੇ ਹਾਂ, ਸਾਨੂੰ ਇੰਨਾ ਜ਼ਿਆਦਾ ਟੇਸਟੀ ਨਹੀਂ ਲੱਗਦਾ, ਕਦੇ ਹੀ ਬਣਾਉਂਦੀ ਹੁੰਦੀ ਹਾਂ ਜਦੋਂ ਆਪਾਂ ਨੂੰ ਐਂ ਹੁੰਦਾ ਵੀ ਹਾਂ ਟਾਈਮ ਨਹੀਂ ਹੈਗਾ ਸਬਜ਼ੀ ਵਗੈਰਾ ਬਣਾਉਣ ਦਾ, ਫਿਰ ਜਲਦੀ ਜਲਦੀ ਸਬਜ਼ੀ ਬਣਾ ਲਈਦੀ ਆ, ਹੈ ਨਾ। ਇੱਥੇ ਮੈਂ ਲੈ ਕੇ ਆ ਗਈ ਸੀਗੀ। ਆ ਦੇਖੋ, ਮੇਰੀ ਢੂਹੀ ਨਾ, ਮੇਰੇ ਤੋਂ ਬੈਠਿਆ ਨਹੀਂ ਜਾਂਦਾ ਸੀਗਾ, ਮੇਰੀ ਢੂਹੀ ਇੰਨੀ ਜ਼ਿਆਦਾ ਦਰਦ ਕਰ ਰਹੀ ਸੀ। ਰਾਤ ਨੂੰ ਤਾਂ ਮੈਂ ਪਈ ਹਾਂ ਜਦੋਂ ਬੈੱਡ 'ਤੇ, ਉਦੋਂ ਤਾਂ ਮੈਂ ਜ਼ਿਆਦਾ ਹੀ ਔਖੀ ਹੋ ਗਈ ਸੀਗੀ, ਬਹੁਤ ਦਰਦ ਹੋਣ ਲੱਗ ਗਿਆ ਸੀਗਾ ਰਾਤ ਨੂੰ ਤਾਂ। ਫਿਰ ਸਹਿ ਦੇ ਪਾਪਾ ਕਹਿੰਦੇ ਵੀ ਗੋਲੀ ਲੈ ਕੇ ਪੈ ਜਾ, ਪਰ ਮੈਂ ਫਿਰ ਇੱਦਾਂ ਹੀ ਪੈ ਗਈ। ਮੈਂ ਕਿਹਾ ਹੋ ਜਾਣਾ, ਪੈ ਜਾਣਾ ਫਰਕ, ਹੈ ਨਾ। ਇੰਨਾ ਜ਼ਿਆਦਾ ਅਕੜਾਅ ਹੋ ਗਿਆ ਸੀ, ਗਰਦਨ ਕੋਲੋਂ ਵੀ ਅਕੜਾਅ ਜਿਹਾ ਹੋ ਗਿਆ ਸੀਗਾ ਕਾਫੀ ਜ਼ਿਆਦਾ, ਹੈ ਨਾ। ਇੱਥੇ ਸਹਿ ਦੇ ਪਾਪਾ ਅਸੀਂ ਸਾਰੇ ਜਾਣੇ ਲੱਗ ਗਏ ਸੀਗੇ ਰੋਟੀ ਖਾਣ। ਮੈਂ ਕਿਹਾ ਫੋਨ ਰੱਖ ਦਿਓ, ਫੋਨ ਤੋਂ ਬਿਨਾਂ ਰੋਟੀ ਖਾ ਲਿਆ ਕਰੋ, ਫੋਨ ਨਾ ਨਾ ਚੱਕਿਆ ਕਰੋ ਹੱਥ 'ਚ, ਕਿਉਂਕਿ ਮੈਨੂੰ ਇਹ ਹੁੰਦਾ ਜਦੋਂ ਰੋਟੀ ਖਾਣੀ ਨਾ, ਰੋਟੀ ਦੇ ਟਾਈਮ ਸਿਰਫ ਰੋਟੀ ਖਾਓ। ਮੈਨੂੰ ਬਿਲਕੁਲ ਵੀ ਪਸੰਦ ਨਹੀਂ ਫੋਨ ਵਗੈਰਾ ਦੇਖਣਾ ਜਾਂ ਟੀ ਵੀ ਵਗੈਰਾ ਦੇਖਣਾ।
ਹਾਂਜੀ ਫਰੈਂਡਸ, ਰੋਟੀ ਵਗੈਰਾ ਅਸੀਂ ਖਾ ਲਈ, ਅਸੀਂ ਹੋ ਗਏ ਫ੍ਰੀ। ਕਿਚਨ ਵਗੈਰਾ ਮੈਂ ਸਾਫ਼ ਕਰਤੀ ਸਾਰੀ ਤੇ ਭਾਂਡੇ ਵੀ ਆਪਣੇ ਧੋ ਲਏ, ਕਿਚਨ ਆਪਣੀ ਕਲੀਨ ਆ ਪੂਰੀ। ਤੇ ਬਾਕੀ ਹੁਣ ਗਰਮੀ ਬਹੁਤ ਆ, ਸੇਕ ਲੱਗਦਾ ਰੂਮ 'ਚ ਬਾਹਰ ਨਿਕਲ ਕੇ ਤਾਂ ਬਹੁਤ ਗਰਮੀ ਲੱਗਦੀ ਆ। ਤੇ ਬਾਹਰ ਵੀ ਹਵਾ ਵਗੈਰਾ ਕੁਛ ਨਹੀਂ ਚੱਲ ਰਿਹਾ ਹੈਗਾ। ਤੇ ਆਹ ਜਿਹੜਾ ਅਸੀਂ ਗ੍ਰੀਨ ਨੈਟ ਪਾਇਆ ਸੀ, ਇਹ ਪਾਇਆ ਹੋਇਆ ਏ, ਇਹਦੇ ਨਾਲ ਬਹੁਤ ਵੈਸੇ ਧੁੱਪ ਤੋਂ ਬਹੁਤ ਕੰਮ ਕੁਮ ਕਰਦੇ ਆ ਜਦ ਬਾਹਰ ਨਾ, ਧੁੱਪ ਤੋਂ ਬਹੁਤ ਬਚਾਅ ਹੋ ਜਾਂਦਾ ਹੈ। ਬਸ ਹੁਣ ਰੋਟੀ ਪਾਣੀ ਖਾ ਕੇ ਵਿਹਲੇ ਹੋ ਗਏ, ਵਿੰਡੋ ਲਾ ਦੇਵਾਂ ਕਿਉਂਕਿ ਰਾਤ ਨੂੰ ਮੀਂਹ ਕਣੀ ਆ ਜਾਂਦੀ ਹੁੰਦੀ ਆ। ਮੇਰੇ ਸਾਰੇ ਪੌਦੇ ਦੇਖੋ ਸੁੱਕ ਚੁੱਕੇ ਸੀਗੇ, ਹੁਣ ਦੁਬਾਰਾ ਹੋਣ ਗਿਆ ਤਾਂ ਹੋਣ ਲੱਗ ਗਿਆ। ਉਹ ਮਨੀ ਪਲਾਂਟ ਨਹੀਂ ਮੇਰਾ ਹੋਇਆ, ਮਨੀ ਪਲਾਂਟ ਤਾਂ ਬਿਲਕੁਲ ਹੀ ਸੁੱਕ ਚੁੱਕਿਆ। ਆਹ ਗੁਲਾਬ ਵੀ ਹਰਾ ਹੋਣ ਲੱਗ ਗਿਆ, ਜਦੋਂ ਮੈਂ ਬਾਠਾਂ ਗਈ ਸੀਗੀ ਸਾਰਾ ਖਰਾਬ ਹੋ ਗਿਆ, ਹਨਾ। ਤੇ ਬਾਕੀ ਨਾ ਮੇਰੇ ਦਰਦ ਆ ਹਲੇ ਗੋਡੇ 'ਚ ਔਰ ਇੱਥੇ ਦਰਦ ਹੋ ਰਿਹਾ ਥੋੜ੍ਹਾ ਥੋੜ੍ਹਾ, ਬੱਖੀਆਂ ਜਿਹੀਆਂ ਕਸੀਆਂ ਪਈਆਂ, ਜਿਵੇਂ ਕੱਲ੍ਹ ਤਾਂ ਨਹੀਂ ਪਤਾ ਲੱਗਿਆ ਹੈਗਾ, ਅੱਜ ਕਸਾ ਹੋ ਗਿਆ। ਇਹ ਬੱਖੀਆਂ ਜਿਹੀਆਂ ਕਸੀਆਂ ਪਈਆਂ ਨੇ ਗਿਰਨ ਕਰਕੇ ਨਾ, ਸਾਰਾ ਪਿੱਛੇ ਢੂਹੀ ਸਾਰੀ ਆਕੜੀ ਜਿਹੀ ਪਈ ਆ। ਤੇ ਮਾਸੀ ਹੋਣੀ ਚਲੇ ਗਏ ਸੀਗੇ। ਬਾਕੀ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮਿਲਦੇ ਆ ਕੱਲ੍ਹ ਨੂੰ ਤੁਹਾਨੂੰ ਨਵੇਂ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, take care, good night, sweet dream, bye bye.